ਜਿਵੇਂ ਕਿ ਤੁਹਾਨੂੰ ਦਿਖਾ ਦਈਏ ਕਿ ਅਸੀਂ ਖੜੇ ਹਾਂ ਪੱਚੀ ਦਰੇ ਤੇ। ਪੱਚੀ ਦਰੇ ਤੇ ਵੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਜਿਹੜਾ ਇੱਕ ਧਰਨਾ ਜਿਹੜਾ ਲਗਾਇਆ ਗਿਆ, ਜੇ ਕੋਈ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਾਡੇ ਨਾਲ ਹਸ਼ਮਪੁਰ ਦੇ ਜਿਹੜੇ ਹੈਪੀ ਜੀ ਮੌਜੂਦ, ਉਨੀ ਜਥੇਬੰਦੀ ਤੋਂ ਸਾਡੇ ਨਾਲ ਮੌਜੂਦ ਨੇ ਪ੍ਰਧਾਨ ਜੀ, ਗੱਲਬਾਤ ਕਰ ਲੈਂਦੇ ਹਾਂ। ਪ੍ਰਧਾਨ ਜੀ, ਕਿੰਨਾ ਕੁ ਸਮਰਥਨ ਰਿਹਾ ਜਿਵੇਂ ਕਿ ਦੇਖਣ ਨੂੰ ਮਿਲਿਆ?
ਦੇਖੋ ਜੀ, ਗੁਰੂ ਰਾਮਦਾਸ ਦੀ ਕਿਰਪਾ ਰਹੀ ਹੈ ਵੀ ਕਿਉਂਕਿ ਪੰਜਾਬ ਦੇ ਉੱਪਰ ਪਹਿਲਾਂ ਹੀ ਕਿਰਪਾ ਹੈਗੀ ਹੈ। ਜਿੰਨੇ ਵੀ ਅੱਜ ਦੇਖਿਆ, ਪਹਿਲਾਂ ਤਾਂ ਕੁਛ ਸਾਨੂੰ ਲੱਗਦਾ ਸੀਗਾ ਵੀ ਰਸਤੇ ਬੰਦ ਨਹੀਂ ਹੋਏ, ਜਦ ਇਹ ਦੇਖਿਆ ਐਨ ਐਚ ਬੰਦ ਹੈ, ਹੁਣ ਪਤਾ ਲੱਗ ਰਿਹਾ ਵੀ ਪਬਲਿਕ ਨੇ ਸਾਨੂੰ ਬੜਾ ਸਾਥ ਦਿੱਤਾ ਆ ਕੇ, ਪਿੰਡਾਂ ਦੇ ਲੋਕਾਂ ਨੇ ਵੀ ਪ- ਸਹਿਯੋਗ ਦਿੱਤਾ। ਕੁਛ ਜਥੇਬੰਦੀ ਦੇ ਸਾਡੀ ਗੁਰਨਾਮ ਸਿੰਘ ਚੜੂਨੀ ਦੇ ਵੱਲੋਂ ਰਾਤ ਕੋਲ ਆਈ ਸੀਗੀ ਵੀ ਤੁਸੀਂ ਸਾਥ ਦੇਣਾ ਉਹਨਾਂ ਦਾ ਜਾ ਕੇ। ਅਸੀਂ ਇਕਜੁੱਟ ਹੋ ਕੇ ਸਾਰੀ ਜਥੇਬੰਦੀਆਂ ਨੇ ਸਾਥ ਦਿੱਤਾ ਆ ਕੇ। ਸਾਡੇ ਨਾਲ ਸਾਡੇ ਪ੍ਰਧਾਨ ਵੀ ਹੈਗੇ ਆ ਜਿਹੜੇ ਕਰਮਜੀਤ ਹੈ ਦੀਵਾਲੀ ਤੋਂ, ਉਹ ਵੀ ਗ- ਟਰੈਕਟਰ ਟਰੇਲੀ ਲੈ ਕੇ ਲਾਏ ਹੋਏ ਜਾਮ, ਉਹਨਾਂ ਨੇ ਵੀ ਇੱਥੇ ਐਨ ਐਚ ਬੰਦ ਰੋਕਿਆ ਹੋਇਆ। ਆਪਾਂ ਜਿੰਨਾ ਵੀ ਸਾਡਾ ਰਾਜਪੁਰ ਨੇ ਸਾਥ ਦਿੱਤਾ, ਪਟਿਆਲੇ ਜ਼ਿਲ੍ਹੇ ਨੇ ਸਾਥ ਦਿੱਤਾ, ਸਾਰੀ ਕੁੱਲ ਮਿਲਾ ਕੇ ਜਥੇਬੰਦੀਆਂ ਜਿੰਨੀ ਵੀ ਹੈਗੀਆਂ, ਕੋਈ ਗਗਨ ਚੌਂਕ ਦੇ ਬੈਠੇ ਆ, ਸਾਡੀ ਜਥੇਬੰਦੀ ਦੇ ਜੰਗਪੁਰੇ ਬੈਠੇ ਆ ਬੰਦੇ, ਜਿੰਨਾ ਵੀ ਤੁਸੀਂ ਕਹਿ ਸਕਦੇ ਹੋ, ਲੁਧਿਆਣੇ ਤੋਂ ਦੇਖ ਲਓ ਲੈ ਕੇ ਅੰਮ੍ਰਿਤਸਰ ਤੋਂ ਲੈ ਕੇ ਸਾਡੀ ਜਥੇਬੰਦੀ ਦੇ ਬੰਦੇ ਬੈਠੇ ਆ, ਸਹਿਯੋਗ ਦਿੱਤਾ ਪੂਰਾ। ਇੱਕ ਹੈ ਵੀ ਸਾਰਿਆਂ ਨੇ ਇਕਜੁੱਟ ਹੋ ਕੇ ਲੜਾਈ ਲੜੀ ਹੈ ਜਿਹੜੀ ਅੱਜ ਬੰਦ ਕੋਲ ਸੀਗੀ।
ਜਿਵੇਂ ਕਿ ਸੋਸ਼ਲ ਮੀਡੀਆ ਤੇ ਇੱਕ ਦੋ ਚੈਨਲਾਂ ਤੇ ਖਬਰਾਂ ਚੱਲ ਰਹੀਆਂ ਕਿ ਕਈ ਜਥੇਬੰਦੀਆਂ ਵੱਲੋਂ ਜਿਹੜੀਆਂ ਜ਼ਰੂਰੀ ਸੇਵਾਵਾਂ ਨੇ, ਜਿਵੇਂ ਕਿ ਮੈਡੀਕਲ ਨੂੰ ਲੈ ਕੇ, ਉਹਨਾਂ ਨੂੰ ਵੀ ਲੰਘਣ ਨਹੀਂ ਦਿੱਤਾ ਗਿਆ ਹੈਗਾ, ਕੀ ਕਹਿਣਾ ਚਾਹੋਗੇ?
ਨਹੀਂ ਦੇਖੋ ਜੀ, ਕਈ ਵਾਰ ਨਹੀਂ ਨਹੀਂ, ਅਸੀਂ ਨਹੀਂ ਕਿਸੇ ਨੂੰ ਰੋਕਿਆ ਜੀ।
ਤੁਹਾਡੇ ਵੱਲੋਂ ਕਿ ਤੁਹਾਡੇ ਵੱਲੋਂ ਵੀ ਰੋਕਿਆ ਗਿਆ?
ਦੇਖੋ, ਜਿਹੜੇ ਬੰਦੇ ਜ਼ਰੂਰੀ ਸੇਵਾਵਾਂ ਹੈਗੀਆਂ, ਕੋਈ ਆਰਮੀ ਵਾਲਾ ਆ ਗਿਆ, ਕੋਈ ਬਾਹਰ ਏਅਰਪੋਰਟ 'ਤੇ ਜਾ ਰਿਹਾ, ਕਿ ਐਨ ਐਚ ਬੰਦ ਹੈ, ਇੱਥੇ ਹਰ ਇੱਕ ਬੰਦੇ ਨੇ ਲੰਘਣਾ ਹੀ ਹੈ ਕਿ ਉਹਨੂੰ ਰਸਤਾ ਹੀ ਤਾਂ ਵਿੱਚ ਨੂੰ ਕੋਈ ਪਿੰਡਾਂ ਦੇ ਵਿੱਚ ਏਅਰਪੋਰਟ ਜਾਣਾ ਦਿੱਲੀ, ਉਹਨਾਂ ਨੂੰ ਵੀ ਜਾਣ ਦਿੱਤਾ ਜਾ ਰਿਹਾ, ਆਰਮੀ ਵਾਲਿਆਂ ਨੂੰ ਵੀ, ਕੋਈ ਮੈਡੀਕਲ ਦੀ ਹੈ ਉਹਨਾਂ ਨੂੰ ਵੀ। ਅਸੀਂ ਕਿਸੇ ਨੂੰ ਨਹੀਂ ਰੋਕਿਆ। ਜਿਹੜੇ ਹਾਂ ਆਪ ਲੋਕ ਸਮਝਦਾਰ ਆ, ਆਪ ਮੁਹਾਰੇ ਰੁਕ ਜਾਂਦੇ ਆ, ਉਹ ਕਹਿੰਦੇ ਵੀ ਨਹੀਂ, ਆਪਣੇ ਹੱਕ ਦੀ ਲੜਾਈ ਲੜ ਰਹੇ ਆ ਕਿਸਾਨ, ਇਸ ਕਰਕੇ ਬੰਦ ਹੈ ਪੰਜਾਬ। ਕਿਉਂਕਿ ਦੇਖਿਆ ਹੀ ਹੁਣ ਸਾਡੇ ਭਰਾ ਇੱਧਰ ਤੋਂ ਆ ਰਹੇ ਸੀਗੇ, ਉਹਨਾਂ ਨੇ ਟਰੈਕਟਰ ਟਰਾਲੀ ਆਪਣੇ ਆਪ ਰੋਕ ਲਿਆ ਵੀ ਨਹੀਂ ਯਾਰ, ਇਹ ਸਾਡੀ ਲੜਾਈ ਲੜ ਰਹੇ ਆ, ਕਿਉਂਕਿ ਇਹ ਵੀ ਕਿਸਾਨ ਹੈ, ਮੱਥਾ ਟੇਕਣ ਗਏ ਉਹਨੇ, ਫਤਿਹਗੜ੍ਹ ਸਾਹਿਬ ਤੋਂ ਆ ਰਹੇ ਆ। ਇਹਨਾਂ ਨੇ ਵੀ ਤੁਸੀਂ ਦੇਖ ਲਓ, ਜਿੰਨਾ ਵੀ ਅੱਜ ਪਹਿਲੇ ਵਾਰੀ ਮੈਂ ਨਹੀਂ ਕਹਿੰਦਾ ਇਕਜੁੱਟ ਹੋ ਕੇ ਰਾਜਪੁਰਾ ਤੁਸੀਂ ਘੁੰਮੇ ਹੋਣੇ, ਦੇਖਿਆ ਹੋਣਾ ਪੱਤਰਕਾਰ ਭਰਾਵਾਂ ਨੇ ਸਾਰਿਆਂ ਨੇ ਇਕਜੁੱਟ ਹੋ ਕੇ ਕੱਲੀ ਕੱਲੀ ਦੁਕਾਨ ਤੇ ਬੈਂਕ ਵੀ ਬੰਦ ਕਰੇ ਅੱਜ, ਹਰ ਕਿਸੇ ਨੇ ਖੋਲ੍ਹੇ ਨਹੀਂ ਹੁਣ ਤੱਕ, ਚਾਰ ਵਜੇ ਖੋਲ੍ਹਣਗੇ ਉਹ।
ਜਿਵੇਂ ਕਿ ਕਰੀ ਦਿੱਤੀ ਗਈ ਹੈ ਕਿ ਕਿ ਜਿਹੜਾ ਹੈ ਪੂਰਾ ਹਾਈਵੇ ਤੇ ਜਿਹੜੇ ਵੀ ਲੋਕ ਆਪਣੇ ਟਰੈਕਟਰ ਟਰਾਲੀ ਲੈ ਕੇ ਜਾਂ ਗੱਡੀਆਂ ਲੈ ਕੇ ਲੰਘ ਰਹੇ ਸੀ, ਉਹਨਾਂ ਨੇ ਵੀ ਆਪਣੀਆਂ ਗੱਡੀਆਂ ਥਾਂ ਇਹਨਾਂ ਦੇ ਧਰਨੇ ਨੂੰ ਦੇਖ ਕੇ ਰੋਕ ਲਿੱਤੀਆਂ। ਇਹਨਾਂ ਨੇ ਉਹਨਾਂ ਦਾ ਸ਼ੁਕਰੀਆ ਵੀ ਅਦਾ ਕੀਤਾ ਕਿ ਜਿਹੜੇ ਬੰਦੇ ਨੇ ਅੱਜ ਦੇ ਧਰਨੇ ਦੇ ਵਿੱਚ ਸਹਿਯੋਗ ਦਿੱਤਾ। ਰਾਜਪੁਰਾ ਤੋਂ ਪੱਤਰਕਾਰ ਦਰਸ਼ਨ ਖਾਨ ਦੀ ਵਿਸ਼ੇਸ਼ ਰਿਪੋਰਟ।